PTC News ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਇਸ ਵੇਲੇ ਇੱਕ ਬੜੀ ਹੀ ਹੈਰਾਨ ਤੇ ਪਰੇਸ਼ਾਨ ਕਰ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ ਤੇ ਖਬਰ ਆ ਰਹੀ ਹੈ ਅਬੋਹਰ ਤੋਂ। ਅਬੋਹਰ ਦੇ ਵਿੱਚ ਇੱਕ ਪਤਨੀ ਨੇ ਆਪਣੇ ਪਤੀ ਨੂੰ ਹੀ ਬੰਧਕ ਬਣਾ ਕੇ ਰੱਖਿਆ ਹੋਇਆ ਸੀ। ਆਪਣੇ ਹੀ ਘਰ ਦੇ ਵਿੱਚ ਆਪਣੇ ਪਤੀ ਨੂੰ ਕਮਰੇ 'ਚ ਬੰਦ ਕਰਕੇ ਰੱਖਿਆ ਹੋਇਆ ਸੀ। ਪਤੀ ਨੇ ਕਾਫੀ ਹੱਥ ਪੱਲੇ ਮਾਰੇ, ਲੇਕਿਨ ਕੁਝ ਉਸ ਦਾ ਨਾ ਹੋ ਸਕਿਆ। ਆਖਿਰਕਾਰ ਉਸਨੇ ਆਪਣੇ ਦੋਸਤਾਂ ਨੂੰ ਵੀ ਫੋਨ ਕੀਤਾ, ਪਰ ਉਹ ਆਪਣੀ ਪਤਨੀ ਤੋਂ ਆਪਣੇ ਆਪ ਨੂੰ ਛੁਡਾ ਨਾ ਸਕਿਆ। ਤੇ ਫਿਰ ਜਦ ਉਸਨੇ ਪੁਲਿਸ ਨੂੰ ਫੋਨ ਕੀਤਾ ਤੇ ਕਰੀਬ 24 ਘੰਟਿਆਂ ਤੋਂ ਬਾਅਦ ਪੁਲਿਸ ਪਹੁੰਚੀ ਤੇ ਉਸ ਨੂੰ ਆਪਣੀ ਪਤਨੀ ਤੋਂ ਛੁਡਾਇਆ। ਤੇ ਇਸੇ ਵਿਚਕਾਰ ਪਤੀ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੋਇਆ ਸੀ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਉਸੇ ਘਰ ਦੀਆਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਅਬੋਹਰ ਦੇ ਵਿੱਚ ਇੱਕ ਪਤਨੀ ਨੇ ਆਪਣੇ ਪਤੀ ਨੂੰ ਬੰਧਕ ਬਣਾਇਆ ਹੋਇਆ ਸੀ। ਆ ਤੁਸੀਂ ਸਾਹਮਣੇ ਦੇਖ ਸਕਦੇ ਹੋ, ਪੁਲਿਸ ਪਹੁੰਚਦੀ ਹੈ ਤੇ ਕਿਸ ਤਰੀਕੇ ਨਾਲ ਬੈੱਡ ਦੇ ਉੱਤੇ ਪਿਆ ਹੁੰਦਾ ਹੈ ਪਤੀ, ਫਿਰ ਉਸ ਨੂੰ ਸੁੱਤੇ ਪਏ ਨੂੰ ਉਠਾਉਂਦੀ ਹੈ। ਰੋ ਰੋ ਕੇ ਬੁਰਾ ਹਾਲ ਹੋਇਆ ਹੁੰਦਾ ਹੈ ਇਸ ਵਿਅਕਤੀ ਦਾ। ਪੁਲਿਸ ਪਹੁੰਚਦੀ ਹੈ, ਤੁਸੀਂ ਤਸਵੀਰਾਂ 'ਚ ਦੇਖੋ ਕਿਸ ਤਰੀਕੇ ਦੇ ਨਾਲ ਉਸ ਨੂੰ ਉਠਾਇਆ ਜਾਂਦਾ ਹੈ, ਹੌਸਲਾ ਦਿੱਤਾ ਜਾਂਦਾ ਹੈ, ਪਾਣੀ ਪਿਲਾਇਆ ਜਾਂਦਾ ਹੈ, ਮੌਕੇ ਤੇ ਐਂਬੂਲੈਂਸ ਵੀ ਬੁਲਾਈ ਜਾਂਦੀ ਹੈ। ਆਹ ਦੇਖੋ ਪਤੀ ਦਾ ਕੀ ਹਾਲ ਹੋਇਆ ਹੋਇਆ ਹੈ, ਕਿਸ ਤਰੀਕੇ ਦੇ ਨਾਲ ਉਸ ਨੂੰ ਬਾਹਰ ਕੱਢਿਆ। ਪਤਨੀ ਵੀ ਮੰਨਦੀ ਹੈ ਕਿ ਹਾਂ, ਉਸੇ ਨੇ ਆਪਣੇ ਪਤੀ ਨੂੰ ਕਮਰੇ ਦੇ ਵਿੱਚ ਬੰਦ ਕੀਤਾ ਹੋਇਆ ਸੀ। ਦੋਵੇਂ ਪਤੀ ਪਤਨੀ ਇੱਕ ਦੂਸਰੇ ਨਾਲ ਪਿਛਲੇ 15-20 ਸਾਲਾਂ ਤੋਂ ਰਹਿ ਵੀ ਰਹੇ ਨੇ ਤੇ ਲੜ ਵੀ ਰਹੇ ਨੇ। ਪਤਨੀ ਦਾ ਕਹਿਣਾ ਹੈ ਕਿ ਪਤੀ ਉਸ ਨੂੰ ਤੰਗ ਪਰੇਸ਼ਾਨ ਕਰਦਾ ਸੀ, ਗਾਲੀ ਗਲੋਚ ਕਰਦਾ ਸੀ, ਮਾਰਕੁੱਟ ਕਰਦਾ ਸੀ। ਤੇ ਦੂਸਰੇ ਪਾਸੇ ਪਤੀ ਦਾ ਕਹਿਣਾ ਹੈ ਕਿ ਉਸ ਦੀ ਪ੍ਰਾਪਰਟੀ ਦੇ ਉੱਤੇ ਹੱਕ ਜਮਾ ਲਿਆ ਉਸ ਦੀ ਪਤਨੀ ਨੇ, ਇਸੇ ਕਰਕੇ ਉਹਨਾਂ ਦੇ ਰਿਸ਼ਤਿਆਂ ਦੇ ਵਿੱਚ ਦਰਾਰ ਆਈ ਹੈ। ਤੇ ਪੁਲਿਸ ਦੇ ਨਾਲ ਵੀ ਪਤਨੀ ਕੁਝ ਬਹਿਸਬਾਜ਼ੀ ਕਰਦੀ ਨਜ਼ਰ ਆ ਰਹੀ ਹੈ। ਉਹ ਸਾਫ਼ ਤੌਰ ਤੇ ਕਹਿ ਰਹੀ ਹੈ ਕਿ ਤੁਸੀਂ ਮੇਰੇ ਘਰ ਨੂੰ ਜਿੰਦਾ ਲਾ ਕੇ ਇਸ ਤਰੀਕੇ ਨਾਲ ਨਹੀਂ ਜਾ ਸਕਦੇ। ਪੁਲਿਸ ਦਾ ਕਹਿਣਾ ਸੀ ਕਿਉਂਕਿ ਮਾਮਲਾ ਹੁਣ ਇਨਵੈਸਟੀਗੇਸ਼ਨ ਦੇ ਅਧੀਨ ਹੈ, ਇਸ ਕਰਕੇ ਜਿਸ ਕਮਰੇ ਦੇ ਵਿੱਚ ਬੰਦ ਕੀਤਾ ਹੋਇਆ ਸੀ ਪਤੀ ਨੂੰ, ਹੁਣ ਉਸ ਕਮਰੇ ਨੂੰ ਤਾਲਾ ਲਗਾ ਦਿੱਤਾ ਗਿਆ ਹੈ। ਤੇ ਕਿਸ ਤਰੀਕੇ ਦੇ ਨਾਲ ਆ ਦੇਖੋ ਹੁਣ ਹਸਪਤਾਲ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਪਤੀ ਕਾਫੀ ਦੇਰ ਰੋਂਦਾ ਰਿਹਾ, ਕੁਰਲਾਉਂਦਾ ਰਿਹਾ, ਉਸ ਤੋਂ ਬਾਅਦ ਕਿਤੇ ਜਾ ਕੇ ਪੁਲਿਸ ਨੇ ਆ ਕੇ ਪਤੀ ਨੂੰ ਛੁਡਾਇਆ। ਰਾਤ ਦੀਆਂ ਇਹ ਤਸਵੀਰਾਂ ਅਸੀਂ ਤੁਹਾਨੂੰ ਬੀਤੀ ਦੇਰ ਰਾਤ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਪਤਨੀ ਵੀ ਕਹਿ ਰਹੀ ਹੈ ਕਿ ਉਹ ਹੰਗਾਮਾ ਕਰਦਾ ਸੀ, ਇਸ ਲਈ ਮਜਬੂਰਨ ਉਸ ਨੂੰ ਬੰਧਕ ਬਣਾ ਕੇ ਰੱਖਣਾ ਪਿਆ। ਹੁਣ ਇਸ ਮਾਮਲੇ ਦੇ ਵਿੱਚ ਪਤਨੀ ਕੀ ਕਹਿ ਰਹੀ ਹੈ, ਪਤੀ ਕੀ ਕਹਿ ਰਹੀ ਹੈ ਤੇ ਪੁਲਿਸ ਅੱਗੇ ਕੀ ਕਾਰਵਾਈ ਕਰ ਰਹੀ ਹੈ, ਅਸੀਂ ਤਿੰਨਾਂ ਦੀ ਇੱਕ ਵਾਰ ਗੱਲਬਾਤ ਜ਼ਰੂਰ ਸੁਣ ਲੈਂਦੇ ਹਾਂ।
ਮੈਂ ਇਹਨਾਂ ਨੂੰ ਨਹੀਂ ਤਾੜਿਆ। ਇਹ ਜ਼ਬਰਦਸਤੀ ਮੇਰੇ ਘਰੇ ਵੜਦੇ ਤੇ ਮੇਰੇ ਨਾਲ ਮਾਰਕੁੱਟ ਕਰਦੇ ਆ, ਮੈਨੂੰ ਗਾਲੀ ਗਲੋਚ ਕਰਦੇ ਹੁਣੇ ਹੁਣੇ। ਮੈਂ ਤੁਹਾਨੂੰ ਇਹਨਾਂ ਦਾ ਮਕਸਦ ਹੈ ਵੀ ਇਹਦੇ ਕੋਲੋਂ ਮੈਂ ਸਾਰੀ ਗੈਸ ਏਜੰਸੀ ਖੋਲਾਂ ਤੇ ਇਹਨੂੰ ਮੈਂ ਬਾਹਰ ਕੱਢ ਦਾਂ।
ਮੈਨੂੰ ਹੁਣ 20 ਘੰਟੇ ਤੋਂ ਉੱਪਰ ਹੋ ਗਏ ਸਰ, ਮੈਨੂੰ ਉਹਨੇ ਬੰਦ ਕੀਤਾ, ਲੌਕ ਕਰ। ਮੈਂ ਆਪਣੇ ਦੋਸਤਾਂ ਨੂੰ ਫੋਨ ਕੀਤਾ ਸਰ, ਇਹਨੇ ਕੋਈ ਪਰਵਾਹ ਨਹੀਂ ਕੀਤੀ, ਮੈਂ ਇਹ ਮਰਦਾ ਤਾਂ ਮਰ ਜਾਣ। ਸਰ, ਮੇਰੀ ਹਾਲਤ ਬਹੁਤ ਮਾੜੀ ਹੈ। ਇਹਨੇ ਮੇਰਾ ਬਹੁਤ ਸਰ ਜੀਣਾ ਹਰਾਮ ਕੀਤਾ ਆ। ਮੈਨੂੰ ਇਹ ਘਰੋਂ ਬਾਹਰ ਕਰਦੀ ਹੈ। ਦੋ ਇਹਨੇ ਮੇਰੇ ਤੇ, ਤਿੰਨ ਚਾਰ ਮੇਰੇ ਤੇ ਕੋਰਟ ਕੇਸ ਕੀਤੇ ਨੇ। ਬਲਾਤਕਾਰ ਦਾ ਕੋਰਟ ਕੇਸ ਕੀਤਾ ਸਰ ਇਹਨੇ ਮੇਰੇ ਤੇ ਇੱਕ, ਸਰ ਮੈਨੂੰ ਘਰੋਂ ਕੱਢਣ ਦਾ ਕੀਤਾ ਇੱਕ, ਸਰ ਮੇਰੇ ਤੇ ਇਹਨੇ ਖਰਚਾ ਲੈਣ ਦਾ ਉਹ ਕੀਤਾ ਪਿਆ ਸਰ। ਤੇ ਹਰ ਬੰਦੇ ਤੋਂ ਸਰ ਮੇਰੀ ਬੇਇੱਜ਼ਤੀ ਕਰਾ ਰਹੀ ਹੈ ਸਰ।
ਕਿੰਨੇ ਕੀਤਾ ਜੀ? ਕੌਣ, ਕੀ ਨਾਮ ਹੈ?
ਸਰ, ਇਹਨੇ ਕੀਤਾ ਸਰ, ਦਫ਼ਤਰ ਨੇ ਮੇਰੀ ਪਾਈ।
ਸਾਨੂੰ ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਜੀ ਕਿ ਇੱਕ ਸ਼ਾਮ ਲਾਲ ਰਿਟਾਇਰ ਐਸਡੀਓ, ਉਮਰ ਕਰੀਬ 60 ਕੁ ਸਾਲ ਹੈ, ਉਹਨੂੰ ਕਰੀਬ 20-22 ਘੰਟਿਆਂ ਤੋਂ ਉਹਦੇ ਆਪਦੇ ਕਮਰੇ 'ਚ ਉਹਦੀ ਪਤਨੀ ਨੇ ਬੰਧਕ ਬਣਾਇਆ ਹੋਇਆ ਹੈ, ਅੱਗੋਂ ਤਾਲਾ ਲਾਇਆ ਹੋਇਆ ਹੈ ਤੇ ਉਹ ਬਹੁਤ ਸੀਰੀਅਸ ਹੈ, ਸਾਹ ਦੀ ਘੁੱਟਣ ਹੋ ਰਹੀ ਹੈ ਹੋਰ ਹੈ। ਅਸੀਂ ਉਹਦੇ ਹਾਲਾਤਾਂ ਨੂੰ ਦੇਖਦੇ ਹੋਏ, ਉਹਦੀ ਸਿਹਤ ਨੂੰ ਦੇਖਦੇ ਹੋਏ 112 ਤੇ ਫੋਨ, 108 ਤੇ ਫੋਨ ਕਰਕੇ ਐਂਬੂਲੈਂਸ ਡਾਕਟਰੀ ਟੀਮ ਨਾਲ ਲੈ ਕੇ ਆਏ ਹਾਂ। ਇੱਥੇ ਆ ਕੇ ਉਹਨੂੰ ਉਹਦੇ ਕਮਰੇ ਚੋਂ ਕੱਢਿਆ ਹੈ। ਉਹਦੇ ਕਮਰੇ ਚੋਂ ਕੱਢ ਕੇ ਉਹਨੂੰ ਸਰਕਾਰੀ ਹਸਪਤਾਲ 108 ਐਂਬੂਲੈਂਸ ਤੇ ਰਾਹੀਂ ਉਹਨੂੰ ਭੇਜਿਆ ਹੈ। ਅੱਗੇ ਉਹਦਾ ਇਲਾਜ ਹੈ, ਜੋ ਸਟੇਟਮੈਂਟ ਦਊਗਾ, ਜੋ ਕਾਰਵਾਈ ਬਣਦੀ ਹੈ ਉਹ ਜੀ।
ਸ਼ਾਮ ਲਾਲ ਜੀ, ਮੈਡਮ ਕਵਿਤਾ ਜੀ।
ਮੈਂ ਇੱਥੇ ਬੈਠੀ ਰਹੀ ਹਾਂ, ਬੰਦੇ ਨੂੰ ਸੁਣਦਾ ਨਹੀਂ।
ਮੈਡਮ, ਮੇਰੀ ਗੱਲ ਸੁਣੋ ਇੱਕ ਮਿੰਟ ਜੀ। ਤੁਹਾਡੇ ਕੋਲ ਚਾਬੀ ਹੈਗੀ? ਮੈਂ ਤੁਹਾਡੇ ਨਾਲ ਪਹਿਲਾਂ
ਵੀਰੇ ਜੀ, ਇੱਕ ਮਿੰਟ, ਠੀਕ ਹੈ, ਮੈਂ ਤੁਹਾਡੀ ਗੱਲ ਸੁਣ।
ਸ਼ਾਮ ਲਾਲ ਜੀ, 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 ਇੱਕ ਮਿੰਟ ਦੇਖੋ। ਹਾਂ, ਕੀ ਹੋਇਆ? ਠੀਕ ਹੋ?
ਇਹ ਸਰ ਮੈਨੂੰ ਨੋਇੰਗਲੀ ਮੇਰਾ ਜੀਣਾ ਹਰਾਮ ਕਰ ਰੱਖਿਆ ਸਰ ਇਹਨੇ, ਨੋਇੰਗਲੀ ਸਰ। ਮੈਂ ਰਾਤ ਕੁੰਡਾ ਵੀ ਖੋਲ੍ਹਦਾ ਤਾਂ ਵੀ ਹੁਣ ਦੇਖੋ 25 20 25 ਘੰਟੇ ਹੋ ਗਏ ਸਰ। ਬੰਦਾ 61 ਸਾਲ ਦੀ ਉਮਰ 'ਚ ਕਿੱਥੇ ਮਰੇਗਾ ਬੰਦਾ, ਦੱਸੋ ਕਿੱਥੇ ਜਾਵੇ? ਲੋਕਾਂ ਨੂੰ ਬਕਵਾਸ ਕਰ ਰਹੀ ਹੈ ਵੀ ਮੈਨੂੰ ਬਾਹਰ ਕੱਢੋ ਤਾਂ ਮੈਂ ਪੂਰਾ ਕਰੂੰਗਾ।
ਕਿਉਂ ਭਾਈ, ਜਾਓ ਨਾ ਤਾਂ ਪਾ ਲਿਓ।
ਤੁਸੀਂ ਐਜ਼ ਪਰ ਕਾਨੂੰਨ ਦੇਖ ਲਓ ਜੋ ਤੁਹਾਨੂੰ।
ਨਹੀਂ ਵੀਰ ਜੀ, ਮੈਂ ਉਹਦੇ ਕਮਰੇ ਚ
ਨਹੀਂ, ਤੁਸੀਂ ਮੇਰੇ ਘਰੇ ਤਾਲਾ ਨਹੀਂ ਲਾ ਸਕਦੇ ਪਲੀਜ਼। ਤੁਸੀਂ ਮੇਰੇ ਘਰੇ ਤਾਲਾ ਨਹੀਂ ਲਾ ਸਕਦੇ।
ਮੈਂ ਤਾਂ ਚਾਬੀ ਉਹਨਾਂ ਨੂੰ ਦੇ ਦਿੰਦਾ।
ਨਹੀਂ ਨਹੀਂ, ਉਹਨੂੰ ਨਹੀਂ ਦੇਵਾਂਗੀ ਤਾਲਾ। ਤੁਸੀਂ ਤਾਲਾ ਨਹੀਂ ਲਗਾ ਸਕਦੇ, ਤੁਸੀਂ ਖੋਲੋ ਤਾਲਾ।
ਮੈਂ ਨਹੀਂ ਖੋਲਣਾ ਜੀ ਤਾਲਾ ਤੁਲਾ।
ਠੀਕ ਹੈ।
ਲੈ ਜੀ। ਉਹ ਬੈਠ ਕੇ ਫਿਰ ਹੱਲ ਕਰੋ, ਬੈਠ ਕੇ ਹੱਲ ਕਰੋ ਫਿਰ ਜੀ ਅਗਲਾ।
ਹੁਣ ਕੱਲ੍ਹ ਨੂੰ ਫਿਰ ਮੇਰੇ ਨਾਲ ਕੁਛ ਹੋ ਜੇ ਤੇ ਫਿਰ? ਹੈਂ?
ਚਲੋ ਅੱਗੇ।
ਇੱਕ ਮਿੰਟ, ਮੇਰੀ ਗੱਲ ਸੁਣ, ਇੱਧਰ ਆਈ। ਆਹ ਦੇਖੋ, ਦਰਵਾਜ਼ੇ ਮੇਰੇ ਤੋੜ ਰੱਖੇ ਨੇ, ਕੁੰਡੇ ਅੰਦਰ ਮੇਰੇ ਤੋੜ ਰੱਖੇ। ਆਹ ਦੇਖੋ ਜੇ ਲੱਤਾਂ ਮਾਰ ਮਾਰ ਕੇ ਉੱਪਰ ਹੋਰ ਤੋੜ ਰੱਖਿਆ। ਦਿਖਾਓ, ਚਲੋ।
ਸਾਰਾ ਕੁਝ ਲੁੱਟ ਲਿਆ, ਮੈਨੂੰ ਬਰਬਾਦ ਕਰਤਾ, ਮੈਨੂੰ ਬਾਹਰ ਕੱਢ।
ਸ਼ਾਮ।